ਮਿੰਟੂ ਜੀ, ਵਿਧਾਇਕਾਂ ਦੀ ਗੱਲ ਹੁੰਦੀ, ਸਰਕਾਰ ਦੀ ਹੁੰਦੀ ਹੈ, ਤੇ ਸੁਖਵਿੰਦਰ ਸੁੱਖੀ ਹੋਰਾਂ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ। ਐਚ ਸੀ ਅਰੋੜਾ ਸਾਹਿਬ ਹੋਰਾਂ ਨੇ ਜਿਹੜੀ ਪਟੀਸ਼ਨ ਪਾਈ ਸੀਗੀ ਵੀ ਭਾਈ ਇਹ ਹੈਗੇ ਯੋਗ ਹੈ ਕਿ ਅਯੋਗ ਹੈ, ਉਹਦੇ 'ਤੇ ਫਿਰ ਵਿਧਾਨ ਸਭਾ ਨੇ ਹੁਣ ਪੁੱਛਿਆ ਸਵਾਲ ਵੀ ਦਿਓ ਜਵਾਬ। ਮਾੜੀ ਜਿਹੀ ਦੱਸਿਓ, ਜਾਣਕਾਰੀ ਦਿਓ ਉਹਦੇ ਬਾਰੇ ਵੀ।
ਨਹੀਂ, ਦੇਖੋ, ਵਿਧਾਨ ਸਭਾ ਨਹੀਂ ਪੁੱਛਦੀ ਹੁੰਦੀ।
ਜੀ।
ਇਹਦੇ 'ਚ ਇੱਕ ਟੈਕਨੀਕਲੀ ਨੁਕਤਾ ਇਹ ਹੁੰਦਾ ਸੁਖਮ ਸਾਹਿਬ ਕਿ ਵਿਧਾਨ ਸਭਾ ਦਾ ਕਸਟੋਡੀਅਨ ਹੁੰਦਾ ਸਪੀਕਰ, ਤਾਂ ਸਪੀਕਰ ਨੇ ਹੀ ਇਹੋ ਜਿਹੇ ਮਾਮਲਿਆਂ ਨੂੰ ਨਜਿੱਠਣਾ ਹੁੰਦਾ।
ਹੂੰ।
ਸਾਡੇ ਸੁੱਖ ਨਾਲ ਇਕੱਲੇ ਸੰਧਵਾਂ ਸਾਹਿਬ ਨਹੀਂ, ਜਿਹੜੇ ਪਿਛਲੇ ਸਪੀਕਰ ਸੀਗੇ ਰਾਣਾ ਕੇਪੀ ਜੀ, ਉਹਨਾਂ ਨੇ ਵੀ ਤੇ ਆਹੀ ਕੁਛ ਕੀਤਾ ਸੀਗਾ।
ਹੂੰ। ਜੀ।
ਸੁਖਪਾਲ ਖਹਿਰਾ, ਮਾਸਟਰ ਬਲਦੇਵ, ਨਾਜਰ ਸਿੰਘ ਜੀ, ਤੁਹਾਨੂੰ ਯਾਦ ਹੋਣਾ, ਇਸ ਤਰ੍ਹਾਂ ਦੇ ਨਾਮ ਸੀਗੇ ਉਸ ਵੇਲੇ, ਫੁਲਕਾ ਸਾਹਿਬ, ਕਿਉਂਕਿ ਸਾਨੂੰ ਤੇ ਮਤਲਬ ਕਿ ਐ ਰੱਟੇ ਪਏ ਹੁੰਦੇ ਨੇ ਨਾਮ।
ਹੂੰ। ਜੀ। ਰਟੇ ਪਏ ਜਾਂਦੇ ਜੀ।
ਤੇ ਇਹਨਾਂ ਦਾ ਕੀ ਹੋਇਆ ਸੀਗਾ ਜੀ? ਇਹਨਾਂ ਦਾ ਕੀ ਹੋਇਆ ਸੀਗਾ ਜੀ?
ਹੂੰ।
ਤੋ ਇਦਾਂ ਹੀ ਆ ਸਾਹਿਬ, ਅੱਗੇ ਆ ਜਾਓ ਤਾਂ ਸੰਧਵਾਂ ਸਾਹਿਬ ਆ ਗਏ। ਸੰਧਵਾਂ ਸਾਹਿਬ ਵੀ ਉਸੇ ਪਿਰਤ ਤੇ ਚੱਲੇ ਨੇ ਸੁਪਰੀਮ ਕੋਰਟ ਦੇ।
ਹੂੰ।
ਅੱਛਾ ਦੇਖੋ, ਦਲ ਬਦਲੀ ਹੋ ਗਿਆ, ਸਾਰਿਆਂ ਨੂੰ ਪਤਾ ਕਿ ਦਲ ਬਦਲੀ ਕਾਨੂੰਨ ਲਾਗੂ ਹੁੰਦਾ ਹੈ, ਠੀਕ ਹੈ ਜੀ।
ਜੀ।
ਤਾਂ ਹੁਣ ਅਕਾਲੀਆਂ ਦੇ ਤਾਂ ਤਿੰਨ ਸੀਗੇ ਮੇਰੇ ਖਿਆਲ ਦੇ ਨਾਲ ਜਿੱਤੇ, ਸੁਖੀ ਸਾਹਿਬ, ਇਆਲੀ ਸਾਹਿਬ ਤੇ ਬੀਬੀ ਗਨੀਵ ਕੌਰ ਜੀ, ਤਿੰਨ ਹੀ ਸੀਗੇ।
ਹੂੰ। ਹੂੰ।
ਹੁਣ ਪਹਿਲਾਂ ਤੇ ਇਹ ਸਵਾਲ ਬਣਦਾ ਕਿ ਕੀ ਇੱਕ ਦੇ ਜਾਣ ਨਾਲ ਦਲ ਬਦਲੀ ਲਾਗੂ ਹੁੰਦਾ? ਮੇਰੇ ਖਿਆਲ ਦੇ ਨਾਲ ਲਾਗੂ ਹੁੰਦਾ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਦੂਜੀ ਗੱਲ ਇਹ ਹੈ ਕਿ ਜੇ ਦਲ ਬਦਲੀ ਲਾਗੂ ਹੋ ਜਾਂਦਾ ਹੈ ਤਾਂ ਫਿਰ ਉਹਦੀ ਮੈਂਬਰਸ਼ਿਪ ਜਿਹੜੀ ਹੈ ਚਲੇ ਜਾਂਦੀ ਹੈ। ਹੁਣ ਮੈਂਬਰਸ਼ਿਪ ਜਾਊਗੀ ਤਾਂ ਇੱਕ ਹੋਰ ਚੋਣ ਲੜਨੀ ਪਊਗੀ ਤੁਹਾਨੂੰ।
ਹੂੰ। ਬਿਲਕੁਲ।
ਸੁਪਰੀਮ ਕੋਰਟ ਦੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਸਾਫ਼ ਕਹਿ ਲਓ ਹੁਕਮ ਹੈਗੇ ਨੇ ਕਿ ਭਾਈ ਸਪੀਕਰ ਸਾਹਿਬ ਨੇ 3 ਮਹੀਨਿਆਂ ਦੇ ਵਿੱਚ ਵਿੱਚ ਫੈਸਲਾ ਲੈਣਾ ਹੁੰਦਾ ਹੈ।
ਹੂੰ।
ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਅਰੋੜਾ ਸਾਹਿਬ, ਉਹ ਕਹਿੰਦੇ ਕਿ 4 ਮਹੀਨੇ ਤੇ ਇਹਨਾਂ ਨੇ ਤਰੀਕ ਹੀ ਨਹੀਂ ਦਿੱਤੀ, ਮੈਂ ਪਟੀਸ਼ਨ ਪਾਈ, ਫੈਸਲਾ ਕੀ ਲੈਣਾ ਸੀ, ਤਰੀਕ ਸੁਣਿਆ ਹੀ ਨਹੀਂ, 4 ਮਹੀਨੇ ਉਹ ਲੰਘਣ ਤੋਂ ਬਾਅਦ ਮਾਮਲਾ ਹਾਈ ਕੋਰਟ ਗਿਆ।
ਜੀ। ਹੂੰ। ਫੈਸਲਾ ਕੀ ਲੈਣਾ ਸੀ? ਹੂੰ, ਤਰੀਕ ਜੀ।
ਹੁਣ ਹਾਈ ਕੋਰਟ 'ਚ ਫੇਰ ਸੁਣਵਾਈ ਹੈ ਜੁਲਾਈ 'ਚ।
ਹੂੰ।
ਇਹਨਾਂ ਨੇ ਉਸ ਤੋਂ ਪਹਿਲਾਂ ਬਚਣ ਵਾਸਤੇ ਕਿ ਕੱਲ ਨੂੰ ਹਾਈ ਕੋਰਟ ਜਿਹੜਾ ਹੈ ਉਹ ਕੋਈ ਪੰਗਾ ਨਾ ਖੜਾ ਕਰ ਦੇਵੇ, ਤਾਂ ਉਹ ਇਹਨਾਂ ਨੇ ਨਾਲ ਦੀ ਨਾਲ ਸੁੱਖੀ ਸਾਹਿਬ ਨੂੰ ਕਿਹਾ ਕਿ ਸੁੱਖੀ ਜੀ ਥੋੜਾ ਜਿਹਾ ਆਇਓ, ਆ ਕੇ ਤੇ ਦੱਸੋ।
ਜੀ। ਹੂੰ।
ਹੁਣ 28 ਮਈ ਨੂੰ ਜੁਲਾਈ ਨੂੰ ਸੱਦ ਲਿਆ ਜੀ, 28 ਜੁਲਾਈ ਨੂੰ ਉਦੋਂ ਹੋ ਸਕਦਾ ਸਪੀਕਰ ਸਾਹਿਬ ਹੋਣ ਹੀ ਨਾ, ਸੁੱਖੀ ਸਾਹਿਬ ਨੂੰ ਫੇਰ ਤਰੀਕ ਦੇ ਦੇਣ ਸਤੰਬਰ ਦੀ, ਫੇਰ ਸੁੱਖੀ ਸਾਹਿਬ ਕਹਿ ਦੇਣ ਕਿ ਮੈਂ ਨਹੀਂ ਹੈਗਾ ਅੱਜ, ਦਸੰਬਰ ਚੜ ਗਿਆ ਯਾਨੀ ਗਿਆ।
ਹੂੰ। ਹੂੰ। ਉਧਰ ਉਧਰ ਨਿਬੜ ਜਾਣਾ ਕੰਮ।
ਤਾਂ ਕਹਿਣ ਦਾ ਮਤਲਬ ਸਰ ਇੱਥੇ ਤਾਣੀ ਉਲਝੀ ਹੋਈ ਆ। ਮੈਂ ਜਿਵੇਂ ਕਿਹਾ ਕਿ ਕਿਸੇ ਇੱਕ ਸਪੀਕਰ ਦਾ ਮਸਲਾ ਨਹੀਂ, ਕਿਸੇ ਇੱਕ ਸਟੇਟ ਦਾ ਮਸਲਾ ਨਹੀਂ ਹੈ, ਇਹ ਤੇ ਬੜਾ ਹੀ ਜ਼ਿਆਦਾ ਉਲਝਿਆ ਹੋਇਆ ਮਾਮਲਾ ਹੈ।
ਹੂੰ। ਹੂੰ।
ਤੋ ਇਹ ਇੱਕ ਫਾਰਮੈਲਿਟੀ ਹੈ, ਉਹ ਸੰਧਵਾਂ ਸਾਹਿਬ ਦੇਖਣਗੇ ਹੁਣ ਲੁਧਿਆਣੇ ਵਾਲੇ ਇਲੈਕਸ਼ਨ ਦਾ ਕੀ ਰਿਜ਼ਲਟ ਹੁੰਦਾ ਹੈ, ਠੀਕ ਹੈ, ਕਿ ਚੋਣ ਅਫੋਰਡ ਕੀਤੀ ਜਾ ਸਕਦੀ ਹੈ ਜਾਂ ਇਸ ਨੂੰ ਹੋਰ ਲੰਬਾ ਖਿੱਚਿਆ ਜਾ ਸਕਦਾ।
ਹੂੰ। ਤੇ ਫਿਰ ਅਸੀਂ ਕੀ। ਜੀ।
ਤਮਾਮ ਜਦੋਂ ਨੁਕਤੇ ਵਿਚਾਰ ਲਏ ਜਾਣਗੇ ਉਸ ਤੋਂ ਬਾਅਦ ਫੈਸਲਾ ਹੋ ਜਾਏਗਾ ਸਰ।
ਜੀ।
ਤਾਂ ਬਾਕੀ ਸੁਖੀ ਸਾਹਿਬ ਦਾ ਤਾਂ ਉਹ ਜਿਹੜਾ ਗਾਣਾ ਨੇ, ਗੱਭਰੂ ਤੇ ਬਰਸੇ ਆਨੰਦ ਗੋਰੀਏ, ਤਾਂ ਇਹਨਾਂ ਤੇ ਤਾਂ ਆਨੰਦ ਵਰਸ ਰਹੇ ਨੇ ਸਾਹਿਬ ਹੈ।
ਦੇਰ ਨਾ ਹੋ ਜਾਏ ਉਦੋਂ ਤੱਕ। ਸਹੀ ਗੱਲ ਹੈ।
ਸੁੱਖੀ ਸਾਹਿਬ ਮਾਫ ਕਰਨਾ, ENT specialist ਨੇ ਇਹ।
ਹੂੰ।
ਠੀਕ ਹੈ ਜੀ, ਡਾਕਟਰ ਤਾਂ ਹੀ ਹੈ ਨਾ।
ਜੀ ਜੀ।
ਤਾਂ ਇਹਨਾਂ ਦੇ ਕੋਲ ਚੇਅਰਪਰਸਨ ਹੀ ਹੈਗੀ ਆ, ਉਹ ਮਤਲਬ ਕਿ ਸਟੇਟ ਵੇਅਰ ਹਾਊਸ ਦੀ ਸ਼ਾਇਦ ਉਹ ਚੇਅਰਪਰਸਨ ਹੈਗੇ ਆ, ਨਾਲ ਇਹਨਾਂ ਨੂੰ ਸਟੇਟ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ।
ਹੂੰ ਹੂੰ। ਜੀ।
ਤਾਂ ਇਹਨਾਂ ਤੇ ਆਨੰਦ ਵਰਸ ਰਿਹਾ, ਚੱਲਣ ਦਿਓ ਜਿੰਨਾ ਚੱਲਦਾ, ਮੈਂਬਰਸ਼ਿਪ ਚਲੇ ਵੀ ਜਾਊਗੀ ਤਾਂ ਕਿਆ ਫਰਕ ਪੈਂਦਾ।
ਜੀ ਜੀ, ਬਾਕੀ ਬਹੁਤ ਹੰਢਾ ਲਈ ਹੁਣ ਤੇ ਟਾਈਮ ਵੀ ਕਾਫੀ ਹੋ ਗਿਆ ਨਾ ਜਾਂਦੇ ਜਾਂਦੇ। ਚਲੋ।
ਹਾਂਜੀ, ਪਿਛਲੇ ਸਾਲ ਅਗਸਤ ਦੀ ਗੱਲ ਹੈ, ਹਿਸਾਬ ਲਾ ਲਓ ਸਾਲ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਮਿੰਟੂ ਜੀ, ਸਮਾਂ ਹੋ ਗਿਆ ਤੇ ਛੁੱਟੀ ਲੈਣ ਦਾ ਟਾਈਮ ਵੀ ਹੋ ਗਿਆ।
ਜੀ।